ਕੁਦਰਤ ਕਹੇ ਕਹਾਣੀ ਐ, ਗੁਰਬਾਣੀ ਦੀ ਰਵਾਨੀ ਐ। ਹਵਾ ਵਾਂਗ ਚੁੱਪ-ਚੁੱਪ ਬੋਲਦੀ, ਇਹ ਰੱਬ ਦੀ ਨਿਸ਼ਾਨੀ ਐ। ਲੀਕਾਂ 'ਚ ਨਾ ਰੱਬ ਲੱਭੇ, ਨਾ ਮੰਦਰ ਨਾ ਮਸੀਤਾਂ 'ਚ। ਰੱਬ ਵਸਦਾ ਹਰ ਇੱਕ ਪੱਤੇ 'ਚ ਤੇ ਨਦੀ ਦੀ ਹਰ ਬੂੰਦ ਵਿੱਚ। ਕੁਦਰਤ ਪਵਨ ਪਾਣੀ ਬੈਸੰਤਰ, ਗੁਰੂ ਕਹਿੰਦੇ ਸਿੱਧਾ ਰਾਹ। ਨਾ ਕਰ ਨਫ਼ਰਤ ਧਰਤੀ ਨਾਲੇ, ਇਹ ਧਰਤੀ ਵੀ ਰੱਬ ਦੀ ਮਾਂ। ਪਹਾੜਾਂ ਦੀ ਠੰਡੀ ਛਾਂ ਹੋਵੇ ਜਾਂ ਸੂਰਜ ਦੀ ਨਰਮ ਕਿਰਨ, ਹਰ ਰੌਸ਼ਨੀ, ਹਰ ਛਾਂ ਵਿੱਚ ਸੱਚਖੰਡ ਦੀ ਚਮਕ ਹੈ ਬਨ। ਗੁਰਬਾਣੀ ਸਿਖਾਉਂਦੀ ਏ, ਕੁਦਰਤ ਸਾਥੀ ਨਾ ਦੁਸ਼ਮਣ ਕੋਈ। ਜਿਉਂਦੇ ਜਾਨਵਰ, ਪੌਦੇ, ਪੰਛੀ, ਹਰ ਇੱਕ ਰੂਹ ਵਿੱਚ ਰੱਬ ਸੋਈ।